ਦੁਖੋ ਟਲ ਗੁਰ ਸੇਵੀ ਆਇ ਐਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰੇ ਅਰਸੋਂਹ ਕੁਰ ਸੋਹ ਛਟੀਆਂ ਤੁਦ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦੈ ਸਾਹ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਐਸਾ ਹੋ ਜੇ ਸੋ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਮਾ ਮੋ ਸ੍ਰੀ ਵਾ ਹੇ ਗੁਰੂ ਸਾਹਿਬ ਜੀ ਸੋਰਠ ਜਗ ਜਗ ਮੀਤ ਨ ਦੇਖਿਓ ਕੋਈ ਸਗਲ ਜਗਤ અપਮਾ ਸੁਖ ਲਾਗੇ ਓ ਦੁਖ ਮੈਂ ਸੰਗ ਨ ਹੋਈ ਇਹ ਜਾਗੇ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗੇ ਹੋ ਦੁੱਖ ਮ ਸੰਗ ਨ ਹੋਏ ਰਹਾ ਰਾ ਮੀ ਪ ਪੂ ਤ ਸਨ ਬੰਦੀ ਸਗਰੇ ਧਨ ਸਿਓ ਲੱਗੇ ਜਬ ਹੀ ਨਿਰ ਧਨ ਦੇ ਕੇਉ ਨਰਕਉ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਆ ਮਨ ਬਉਰੇ ਕੋ ਇਨ ਸਿਓ ਨੇ ਹੋ ਲਗਾਯੋ ਸਗਲ ਭਾ ਪੰਜਨ ਦਸ ਤਾ ਕੋ ਬਿਸਰਾਇਓ ਸਵਨ ਪੂਸ਼ ਜਿਓ ਪਾਇਉ ਨਸੁੱਦੋ কিন না না যতন মানক লাজ বেদ কি রাখ নাম তুহারিন ਸੁਾਨ ਪੂਛ ਜਿਉਂ ਪਾਇਓ ਨਸੁੱਦੋ ਬਹੁਤ ਜਤਨ ਮੈਂ ਕੀਨਾ ਅਜੇ ਬੇਰਦ ਕੀ ਰਾਖਾ ਹੋ ਨਾਮ ਤੁਹਾਡਾ ਲੀਨ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਾਮਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ